ਹੈਲੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਦੂਸਰਾ Vlog ਹੈਗਾ ਏ। ਤੇ ਸ਼ਾਮ ਦੇ ਕਿੰਨਾ ਟਾਈਮ ਹੋਇਆ ਰੋਹਿਤ? 6 ਵੱਜ ਗਏ ਆ, 7-8 ਵੱਜ ਗਏ ਹੈਗੇ ਆ, ਹੈ ਨਾ? 7:30 ਹੋ ਗਏ ਆ। ਤੇ ਹੁਣ ਅਸੀਂ ਪੀਣ ਲੱਗੇ ਆਂ ਜੀ ਮਦਰਾ। ਆਹ ਤੁਹਾਨੂੰ ਲੱਭਣਾ ਨਹੀਂ, ਮੈਂ ਬੈਕ ਕੈਮਰਾ ਕਰਕੇ ਦਿਖਾ ਦੇਣਾ। ਆਹ ਦੇਖੋ ਜੀ, ਸਪੈਸ਼ਲੀ ਬੈਕ ਕੈਮਰੇ ਤੋਂ ਵੀਡੀਓ ਸ਼ੂਟ ਹੁੰਦੀ ਪਈ ਆ। ਇਹ ਆਪਣਾ ਭਰਾ ਬਾਦਸ਼ਾਹ ਕਿੰਗ, ਛੋਟਾ ਵੀਰ। ਤੁਸੀਂ ਪੀਣਾ ਹੈਗਾ ਮਦਰਾ? ਪੀ ਲਿਆ ਇਹਨਾਂ ਨੇ ਮਦਰਾ, ਪਹਿਲਾਂ ਹੀ ਪੀ ਲਿਆ ਮੇਰੇ ਕੋਲ 2 ਘੰਟੇ ਪਹਿਲਾਂ ਹੀ। ਹਾਂਜੀ, ਮੂੰਹ ਨਹੀਂ ਆਇਆ ਕਦਾ ਆਇਆ। ਹੈਲੋ ਕਰੋ ਦੋਸਤਾਂ ਨੂੰ।
ਹੈਲੋ।
ਚੈਨਲ ਸਬਸਕ੍ਰਾਈਬ ਕਰੋ ਬੋਲ ਦੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਇਹਨੂੰ ਬੋਲਣੇ ਨਹੀਂ ਆਂਦਾ। Channel subscribe. ਇਹ ਗੁੰਗਾ ਹੈਗਾ। ਦੋਸਤੋ, ਵਧੀਆ ਵਧੀਆ Vlog ਆਣਗੇ ਅੱਗੇ। ਤੇ ਮਦਰਾ ਹੈਗਾ ਕਾਫੀ ਜ਼ਿਆਦਾ ਗਰਮ। ਜੇ ਹੋਰ ਤੁਸੀਂ Vlog ਦੇਖਣੇ ਆ, ਹੋਰ ਗੱਲਾਂ ਬਾਤਾਂ ਸੁਣਨੀ ਹੈਗੀ ਆ, ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਣਾ ਹੈਗਾ। ਤੇ ਰਾਤ ਦਾ ਟਾਈਮ ਹੋ ਚੁੱਕਾ, 7:30 ਵੱਜ ਚੁੱਕੇ ਆ। ਹੁਣ ਅਸੀਂ ਮਦਰਾ ਪੀ ਲੈਨੇ ਆਂ, ਉਸ ਤੋਂ ਬਾਅਦ ਰੋਟੀ ਪਾਣੀ ਦਾ ਇੰਤਜ਼ਾਮ ਕਰਨੇ ਆਂ ਫਿਰ। ਤੇ ਵਧੀਆ ਵਧੀਆ Vlog ਤੁਹਾਨੂੰ ਅੱਗੇ ਦੇਖਣ ਨੂੰ ਮਿਲਣਗੇ। ਤੇ ਆਹ ਮੇਰੇ YouTube channel ਨੂੰ ਸਬਸਕ੍ਰਾਈਬ ਕਰਕੇ ਰੱਖ ਦਿਓ, ਹੈ ਨਾ? ਤੇ ਵਧੀਆ ਵਧੀਆ Vlog ਆਣਗੇ, ਬਾਹਰ ਦੀ ਲੋਕੇਸ਼ਨ ਦੇ Vlog ਆਣਗੇ। ਤੇ ਇਹ ਫਿਲਹਾਲ ਹਾਲੇ ਮੈਂ ਘਰ ਹੀ Vlog ਥੋੜ੍ਹਾ ਸ਼ੂਟ ਕਰਦਾ ਪਿਆ। ਤੇ ਚਲੋ ਆ ਜਾਓ, ਮਦਰਾ ਖਾ ਲਓ। ਤੁਸੀਂ ਖਾਧਾ ਕਿ ਨਹੀਂ ਖਾਧਾ ਕਦੀ ਮਦਰਾ? ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਇੱਦਾਂ ਦਾ ਹੁੰਦਾ ਪੀਲੇ ਕਲਰ ਦਾ। ਇਹਦੇ ਵਿੱਚ ਆਪਣਾ ਸੌਂਗੀ, ਬਦਾਮ, ਕਾਜੂ, ਕਿਸ਼ਮਿਸ਼ ਸਭ ਕੁਛ ਪਾਏ ਹੁੰਦੇ ਆ। ਤੇ ਦੁੱਧ ਪਾ ਕੇ ਬਣ ਜਾਂਦਾ ਹੈ। ਠੀਕ ਹੈ ਜੀ। ਤੇ ਨਵੇਂ ਨਵੇਂ Vlog ਤੁਹਾਨੂੰ ਦੇਖਣ ਨੂੰ ਮਿਲਣਗੇ, ਤੇ YouTube channel ਨੂੰ ਮੇਰਾ ਜ਼ਰੂਰ ਸਬਸਕ੍ਰਾਈਬ ਕਰਿਓ। ਚਲੋ ਮਿਲਦੇ ਹਾਂ ਫਿਰ ਨਵੇਂ ਵੀਡੀਓ ਦੇ ਨਾਲ। ਅੱਜ ਤਾਂ ਇੰਨਾ ਹੀ, ਠੀਕ ਹੈ ਦੋਸਤੋ।